result ਜਿਹੜਾ ਫਸਟ ਟੀਮ ਆਪਣਾ ਬਰਸਾਲਪੁਰ ਦੀ ਹੈ, 25 ਪੁਆਇੰਟ ਹੈ, 11.5 ਪੁਆਇੰਟ ਬੌਪਰ ਦੇ, ਬੌਪਰ ਦੀ ਟੀਮ ਸੈਕਿੰਡ ਹੈ।
ਕਸ਼ਮੀਰ ਜੀ, ਦਿਓ ਰਿਜ਼ਲਟ, ਕਿਹੜਾ ਮੁੰਡਾ ਅੱਜ ਦੇ ਟੂਰਨਾਮੈਂਟ ਦਾ ਬੈਸਟ ਬਣਿਆ ਹੈ? ਚੱਕ ਅਲੀ ਸ਼ੇਰ ਦੇ ਸ਼ੀਰੇ ਨੇ ballan ਦੇ Kabaddi ਕੱਪ ਦੇ 10 ਕਬੱਡੀਆਂ ਪਾਈਆਂ, 9 ਨੰਬਰ ਲਏ ਆ ਤੇ ਬੁਲਟ ਦਾ ਜੇਤੂ ਬਣ ਗਿਆ ਮੇਰੇ ਮਿੱਤਰੋ। ਤੇ ਟੀਮ ਦੀ ਸਹਿਮਤੀ ਦੇ ਨਾਲ ਗੋਰਾ ਸਰਾਲੇ ਵਾਲਾ ਵੀ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਹੈ। ਮੀਰਪੁਰੀਏ ਏਕਮ ਨੇ 9 ਟੱਚ ਲੈ ਕੇ 5 ਜੱਫੇ ਲਾਏ ਆ ballan ਦੇ Kabaddi ਕੱਪ ਦਾ ਬੈਸਟ ਜਾਫੀ ਕਹਿੰਦੇ ਏਕਮ ਮੀਰਪੁਰੀਆ ਤੇ ਟੀਮ ਦੀ ਸਹਿਮਤੀ ਦੇ ਨਾਲ ਅੰਮ੍ਰਿਤ ਬਰਸਾਲਪੁਰੀਆ ਵੀ ਸਾਂਝੇ ਤੌਰ ਤੇ ਬੈਸਟ ਜਾਫੀ ਹੈ।
ਦੋਨੋਂ ਬੁਲਟ ਕਹਿੰਦੇ ਮਾਨਸੇ ਵਾਲੇ ਲੈ ਗਏ ਮੇਰੇ ਵੀਰੋ, ਤਾੜੀਆਂ ਮਾਰ ਦਿਓ ਜ਼ੋਰਦਾਰ।
ਕਿਆ ਬਾਤ ਹੈ! ਬਾਈ ਕਹਿੰਦਾ ਪਿਛਲੇ ਸਾਲ ਜਦੋਂ Kabaddi ਕੱਪ ਹੋਇਆ ਹੈ, ਉਦੋਂ ਵੀ ਏਕਮ ਬੁਲਟ ਜਿੱਤ ਕੇ ਲੈ ਗਿਆ ਸੀ।
ਬੈਸਟ ਰੇਡਰ ਦਾ ਬੁਲਟ ਮੋਟਰਸਾਈਕਲ ਜਿਹੜਾ ਦਿੱਤਾ ਜਾ ਰਿਹਾ, ਸ਼ੀਰਾ ਚੱਕ ਅਲੀ ਸ਼ੇਰ। ਹਾਂ, ਆੜਤੀ ਜੀ ਸਾਡੇ ਜੇ ਕੋਈ ਵੀ ਉਹਨਾਂ ਦੀ ਟੀਮ ਦੇ ਵਿੱਚੋਂ ਹੈ ਤਾਂ ਇੱਕ ਵਾਰ ਜ਼ਰੂਰ ਸਾਡੇ ਵੀਰਾਂ ਦੇ ਨਾਲ ਸੰਪਰਕ ਬਣਾਉਣਗੇ ਸਾਡੇ ਵੀਰ। ਉਧਰ ਕਾਕੂ ਭਾਂਖਰ ਸਾਡਾ ਵੀਰ, ਕਾਕੂ ਭਾਂਖਰ ਸਰਪੰਚ ਕਹਿੰਦਾ ਅਗਲੀ ਵਾਰ 21,000 ਦੇ ਬਹੁਤ ਵੱਡੇ ਸਹਿਯੋਗ ਹੋਣਗੇ ਇਹਨਾਂ ਭਰਾਵਾਂ ਦੇ ਵੱਲੋਂ ਸਾਡੀ ਕਮੇਟੀ ਦੇ ਲਈ 21,000। ਆਓ ਜੀ, ਆਪਣਾ ਟੀਮਾਂ ਪ੍ਰਾਈਜ਼ ਲੈ ਲੈਣ ਬਾਈ ਜੀ, ਥੋੜਾ ਸਰਕਲ ਖੋਲ ਦਈਏ, ਬੇਨਤੀ ਹੈ।
First Shakarpur, second Fatehgarh Chhanna. Best raider, 6 ਕਬੱਡੀਆਂ, 6 ਨੰਬਰ। ਸ਼ਾਜੀ ਬੈਸਟ ਬਣ ਗਿਆ ਅੱਜ ਦੇ ਮੇਲੇ ਦਾ। ਤੇ ਮਹਿਕ ਪੱਤੜ ਦੀ ਇੱਕ Kabaddi ਘੱਟ ਆ, ਪਰ ਟੀਮ ਕਹਿੰਦੀ ਵੀ ਟੀਮ ਦੀ ਸਹਿਮਤੀ ਹੈ ਔਰ ਦੋਨੋਂ ਜੁਆਇੰਟ ਬੈਸਟ ਨੇ। ਤਿੰਨ ਤਿੰਨ ਟੱਚ, ਦੋ ਦੋ ਜੱਫੇ, ਫਰਿਆਦ ਤੇ ਸ਼ੀਰਾ ਧੂੜਕੋਟ ਵਾਲਾ ਅੱਜ ਦੇ ਬੈਸਟ ਬਣ ਕੇ ਬੁਲਟ ਜਿੱਤ ਗਿਆ ਮੇਰੇ ਵੀਰੋ।
ਉਧਰ ਜੋਗਿੰਦਰ ਸਿੰਘ ਜੀ ਥਾਣੇਦਾਰ।